ਕਿੰਨੇ ਰੁਪਏ ਦੇ ਪਾਪੜਾ 10 ਰੁਪਏ ਕਿਵੇਂ ਤਿਆਰ ਕਿਵੇਂ ਕਰਦੇ ਉਹਨੂੰ ਤਾਂ ਯਾਰ ਬਣਾਉਣੇ ਬਣਾਉਣੇ ਕਿਵੇਂ ਉਹ ਪਾਪੜ ਬਣਾਨੇ ਤਾਂ ਅੰਗੀਠੀ 'ਤੇ ਬਣਾਉਂਦੇ ਅੰਗੀਠੀ 'ਤੇ ਡੇਲੀ ਡੇਲੀ ਅੱਛਾ ਕਿੰਨੇ ਹੁੰਦੇ ਆ ਕਿੰਨੇ ਪੈਸਿਆਂ ਦੇ ਹੁੰਦੇ ਆ ਇਹਦੇ 'ਚ ਮਾਲ ਕਿੰਨੇ ਪੈਸਿਆਂ ਦਾ ਲਿਆਉਣਾ ਇਹ ਨਾ 300 ਪਾਪੜ 100 ਪਾਪੜ ਡੇਲੀ ਇੱਥੇ ਜੈਤੋ ਤੋਂ ਕਿ ਹੋਰ ਕਿਤੋਂ ਨਾ ਜੈਤੋ ਜੈਤੋ ਤੋਂ ਇੱਥੇ ਜੈਤੋ ਦੇ ਵਿੱਚ ਵਿੱਚ ਸ਼ਾਮ ਤੱਕ 100-100 ਵਿਕ ਜਾਂਦਾ ਹਾਂ ਜੀ ਪੱਕਾ ਪੱਕਾ ਖੁਸ਼ ਹੋ ਜਿੰਦਗੀ ਮੇ ਪੂਰੇ ਪੂਰੇ ਕੋਈ ਤਮੰਨਾ ਕੋਈ ਨਹੀਂ ਤਮੰਨਾ ਕੋਈ ਤਮੰਨਾ ਨਹੀਂ ਕੌਣ ਕੌਣ ਆ ਪਰਿਵਾਰ ਚ ਕੌਣ ਕੌਣ ਪਰਿਵਾਰ ਤੋਂ ਜਾਣ ਨਹੀਂ ਘਰ ਤੇ ਕਹਾਂ ਕੌਣ ਸਾ ਦੇ ਆਪ ਕਾ ਸੁਖ ਦੇ ਅਲੀਗੜ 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 ਯੂਪੀ ਮੇ ਯੂਪੀ ਮੇ ਕਿਤਨਾ ਟਾਈਮ ਹੋ ਗਿਆ ਜਹਾਂ ਰਹਤੇ ਯਹਾਂ ਮਕਾਨ ਵੀ ਹੈ ਯਹਾਂ ਪਰ ਕਿਤਨਾ ਟਾਈਮ ਹੋ ਗਿਆ ਜਹਾਂ ਆਏ ਪੇ ਯਹਾਂ ਹੋ ਗਏ ਕਰੀਬ 5 ਸਾਲ ਕਰੀਬ 5 ਸਾਲ 5 ਸਾਲ ਮੇ ਆਪਨੇ ਜਬ ਆਪ ਜਹਾਂ ਆਏ ਪੰਜਾਬ ਮੇ ਪਾਪੜ ਵੇਚਨੇ ਸ਼ੁਰੂ ਕੀਤਾ ਜਾਂ ਔਰ ਕੰਮ ਵੀ ਕੀਤਾ ਅੱਛਾ लच्छा चीनी का नहीं खंड का हाँ हाँ वो गुलाबी खट्टे कलर का हाँ। फिर पापड़ काब से बेच रहे हो कई साल हो गए जब जी गर्मी आ गई तो पापड़ बीच जब सियाल आ गया तब तो, फिर, हाँ। फिर लच्छे फिर लच्छे पांच साल में क्या क्या मकान बना लिया आपने जहाँ मकान।, मकान बना लिया तो वहाँ भी है जहाँ पर भी जहाँ पर भी बना लिया बच्चे लेके आने वहाँ पर न घर पे घर पे सोचा है की आप जही लेकर आएंगे बच्चे जाने अब की पता माँ बाप तो होती है माँ बाप आपकी बीवी ਉਤੇ ਨਹੀਂ ਸਰ ਬੱਚੇ ਜਹਾਂ ਪਰ ਕਭ ਆਏ ਹੈ ਪੰਜਾਬ ਨਾ ਉਹ ਨਹੀਂ ਕਭ ਨਹੀਂ ਆਏ ਆਪ ਕਬ ਜਾਂਤੇ ਹੋ ਫਿਰ ਅਮੇ ਕਲ ਪਰਸੋ ਆਇਆ ਹਾਂ ਮਾਂ ਖਤਮ ਹੋ ਗਈ ਤਾਂ ਆਪ ਕੀ ਅਫਸੋਸ ਹੈ ਹਮ ਉਹਨਾਂ ਦੀ ਮਾਦਰ ਜੋ ਉਹਨਾਂ ਦੀ ਡੈਥ ਹੋ ਗਈ ਆ ਅੱਛਾ ਆਪ ਕਬ ਜਾਂਤੇ ਹੋ ਫਿਰ ਆਪਣੇ ਦੇਸ਼ ਮੇ ਕੋਈ ਵਿਆਹ ਸ਼ਾਦੀ ਹੋਣੀ ਕੋਈ ਕੀ ਜੇ ਮੰਨ ਲਓ ਅੰਦਾਜ਼ਾ 6 ਮੰਥ ਕੇ ਬਾਅਦ ਜਾਂਤੇ ਹੂੰ ਜੇ ਸੇ ਆਪ ਸ਼ਾਦੀ ਹੈ 22 ਕੀ ਤੋ ਜਾਣਾ ਹੈ ਜਰੂਰੀ ਘਰ ਮੇ ਘਰ ਮੇ ਜਰੂਰੀ ਜਾਣਾ ਹੈ ਕਿਤਨੇ ਦਿਨ ਰਹਤੇ ਹੂੰ ਫਿਰ ਐ ਮਾਂ ਪਰ 10-15 ਦਿਨ ਬਸ फेर आ जाते जहां पर अच्छी कमाई हो जाती है हो जाती है जो अपना प्रभु दे देता उतना की देखो बंदे दा विश्वास देखो अच्छा ते फिर अब आब आबा आए हूं ओके अच्छी बात है जहां पर कमाई करते हैं ये बढ़िया बात है अच्छी बात है ले आओ फिर हमको भी पापड़ खिला दो यार पापड़ खिला दें हैं चटनी पानी चटनी चटनी पानी है मामा जी हां चटनी पा दो यार कितने का एक 10 रुपए 10 रुपए का ਓਕੇ ਨਗਦ ਕੈਸ਼ ਨਗਦ ਕੈਸ਼ ਨਗਦ ਕੈਸ਼ ਠੀਕ ਹੈ ਗੂਗਲ ਪੇ ਨਹੀਂ ਚਲੇਗਾ ਗੂਗਲ ਪੇ ਨਹੀਂ ਓਕੇ ਦੂਸਰਾ ਹੈ ਮੇਰੇ ਪਾਸ ਮਾਲਾ ਓਕੇ ਲਾਓ ਜੀ ਪਾਪੜ ਖਾਏਗੇ ਤੇ ਹਾਂਜੀ ਹਾਂ ਕੀ ਕਹਿਣਾ ਚਾਹਤੇ ਹੈ ਨਾ ਵੇਖੋ ਵੇਖੋ ਇੱਕ ਬਾਤ ਹੈ ਉਹ ਟਾਈਮ ਦੇ ਪਾਪੜ ਹੈ ਨਹੀਂ ਉਹ ਹੁਣ ਦੇ ਪੈਣਾਂ ਦੇ ਪਾਪੜ ਨਹੀਂ ਨਹੀਂ ਇਹ ਇੱਕ ਗੱਲ ਸੋਚੋ ਉਹ ਕਹਿੰਦਾ ਵੀ 100 ਪਾਪੜ ਲੈ ਕੇ ਆਉਣਾ 10 ਰੁਪਏ ਦੇ ਇੱਕ ਹਾਂਜੀ 100000 ਦੇ ਹੋ ਗਏ ਸ਼ਾਮ ਨੂੰ ਇਹਨੇ ਵੇਚਣੀ ਹੈ ਕਹਿੰਦਾ ਵਿਕ ਜਾਂਦੇ ਵਿਕ ਜਾਂਦੇ ਆ 1000 ਰੁਪਏ ਦਿਹਾੜੀ ਕਮਾਉਂਦਾ ਇਹ ਕਹਿੰਦਾ ਵੀ ਵਹਾਂ ਪਰ ਮੈਨੇ ਮਕਾਨ ਲੜਿਆ ਬੱਚੇ ਵਹਾਂ ਪਰ ਹੀ ਆਣਾ ਹੋ ਆ ਜਾਏਗੇ ਨਹੀਂ ਨਹੀਂ ਕੋਈ ਐਸੀ ਬਾਤ ਨਹੀਂ ਠੀਕ ਆ ਤਾਂ ਅੱਛੀ ਬਾਤ ਆ ਯਾਰ ਨਹੀਂ ਨਹੀਂ ਬਹੁਤ ਵਧੀਆ ਹੈ ਅੱਛਾ ਇੱਕ ਸੱਚੀ ਸੱਚੀ ਬਾਤ ਬਤਾਨਾ ਠੀਕ ਆ ਉਸ ਪ੍ਰਮਾਤਮਾ ਕੋ ਮੰਨਨੇ ਵਾਲਿਓ ਜੋ ਜੇ 100 ਪਾਪੜ ਹੈ ਕਿੰਨਾ ਖਰਚਾ ਹੋ ਜਾਂਦਾ ਖਰਚਾ ਤਾਂ ਹੋ ਜਾਂਦਾ ਹੈ ਕਰੀਬ 300 ਰੁਪਏ 300 ਰੁਪਏ ਅੱਛੀ ਬਾਤ ਹੈ ਵੇਖੋ ਸੱਚ ਬਤਾਇਆ ਬੰਦੇ ਨੇ ਕਮਾਈ ਵੀ ਕਰਨੀ ਹੈ ਮਿਹਨਤ ਹੈ ਮਤਲਬ ਇਹ ਦੇਖੋ ਨਾ ਵੀ ਜੇ 300 ਰੁਪਏ ਸੋਪ ਆਪ ਨੂੰ ਤਿਆਰ ਕਰਨ ਤੇ ਖਰਚਾ ਹੋ ਗਿਆ ਹੈਨਾ ਵੀ ਇਹ ਆਪਾਂ ਕਹਿੰਦੇ ਸਾਈਕਲ ਤੇ ਬੇਸ਼ੱਕ ਕੋਈ ਤੇਲ ਨਹੀਂ ਮਚਣਾਗਾ ਕੋਈ ਇਹਦੀ ਸਰਵਿਸ ਨਹੀਂ ਹੋਣੀ ਕੁਝ ਨਹੀਂ ਹੋਣਾ ਚਲੋ ਹੈਨਾ ਨਹੀਂ ਮੈਂ ਕਰ ਵੀ ਬੰਦੇ ਦੀ ਦਿਹਾੜੀ ਜਿਹੜੀ ਹੈ ਉਹਦੇ ਬੰਦਾ ਦਿਹਾੜੀ ਕਰੇ ਤਾਂ 500 550 ਰੁਪਏ ਹੈ ਨਾ ਉਹ ਇਹਦੀ ਦਿਹਾੜੀ ਛੱਡ ਕੇ ਤੇ ਪਾਪੜ ਦਾ ਜਿਹੜੇ ਜੇ ਅਪ ਕੱਲੇ ਪਾਪੜ ਗਿਣੀਏ ਤੇ ਇਹ ਤਾਂ 100 150 ਰੁਪਏ ਛੱਡਦੇ ਹਨ ਹਾਂ ਹੈਨਾ ਮਤਲਬ ਇਹਦੀ ਰਲਾ ਕੇ ਉਹਦੀ ਰਲਾ ਕੇ ਜੇ 600 700 ਰੁਪਏ ਦਿਹਾੜੀ ਦਾ ਬਚਦਾ ਹੈ ਤੇ 5 ਸਾਲਾਂ ਚ ਬੰਦਾ ਕਹਿੰਦਾ ਮਕਾਨ ਲੈ ਲਿਆ ਹੈ ਨਾ ਮਿਹਨਤ ਹਾਂ ਮਿਹਨਤ ਹੈ ਗੱਲ ਤਾਂ ਗੱਲ ਸੀ ਪਰ ਸੰਤੋਸ਼ਟੀ ਜਿੱਥੇ ਹੋ ਗਈ ਸੰਤੋਸ਼ਟੀ ਉਹ ਕਹਿੰਦਾ ਮੈਂ ਖੁਸ਼ ਹਾਂ ਆਪਣੀ ਖੁਸ਼ ਹਾਂ ਜ਼ਿੰਦਗੀ ਵਿੱਚ ਹਾਂ ਇੱਕ ਹੋਰ ਦੇਖੋ ਇਹਦੀ ਸੰਤੋਸ਼ਟੀ ਜਿਹੜੀ ਹੈ ਵੀ 5 ਸਾਲਾਂ ਦੇ ਵਿੱਚ ਪਾਪੜ ਤੇ ਉਹ ਖੰਡ ਵਾਲੇ ਜਿਹੜੇ ਲੱਛੇ ਹੁੰਦੇ ਉਹ ਵੇਚ ਕੇ ਹੋ ਗਈ ਹੈ ਨਾ ਤੇ ਦੂਜੇ ਪਾਸੇ ਦੇਖੋ ਇੱਕ ਮਾਨੀ ਅਡਾਨੀ ਹੈ ਉਹਨਾਂ ਦਾ ਜਿਹੜਾ ਪਿਓ ਸੀਗਾ ਉਹ 10ਵੀਂ ਫੇਲ ਸੀ ਪਤਾ ਤੁਹਾਨੂੰ ਉਹ 10ਵੀਂ ਫੇਲ ਸੀਗਾ ਉਹ ਉਹ ਜਾ ਕੇ ਕਿਸੇ ਹੋਰ ਕੰਟਰੀ ਦੇ ਵਿੱਚ ਜਿਹੜਾ ਸੀ ਹਾਂ ਖਾਓ ਨਾਲ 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 ਇਹਦੇ ਨਿਆਰੇ ਵੀ ਲੋਕ ਉਹ ਹੋਰ ਕੰਟਰੀ ਦੇ ਵਿੱਚ ਜਾ ਕੇ ਜਿਹੜਾ ਸੀ ਉਹ ਜੋਬ ਕਰਨਾ ਸੀ ਜਿਵੇਂ ਆਪਣੇ ਹੁਣ ਜਵਾਗ ਚਲੇ ਜਾਂਦੇ ਕੈਨੇਡਾ ਅਮਰੀਕਾ ਹੋਰਗੇ ਚਲੇ ਗਏ ਉਹ ਜਿਹੜਾ ਕਾਰੋਬਾਰੀ ਬੰਦਾ ਦਾ ਦਿਮਾਗ ਕਾਰੋਬਾਰੀ ਹੁੰਦਾ ਹੈ ਨਾ ਤੇ ਉਹ ਸਾਰੀਆਂ ਆਪਾਂ ਗੱਲਾਂ ਸੁਣੀਆਂ ਨਾ ਬਿਉ ਜਿੱਥੇ ਕਾਫੀ 10 ਰੁਪਏ ਦੀ ਹੁੰਦੀ ਸੀ ਉਥੇ ਨਹੀਂ ਸੀ ਪੀਂਦਾ ਜਿੱਥੇ ਵੱਡੇ ਕਾਰੋਬਾਰੀ ਬੰਦੇ ਜਿਹੜੇ ਬੈਠ ਕੇ 100 ਰੁਪਏ ਵਾਲੀ ਕਾਫੀ ਪੀਂਦੇ ਸੀ ਉਥੇ ਪੀਂਦਾ ਸੀ ਕਿਉਂਕਿ ਉਹਦੇ ਵਿੱਚੋਂ ਗੱਲਾਂ ਨਿਕਲ ਕੇ ਆਉਂਦੀਆਂ ਸੀ ਹੁਣ ਉਹ ਬੰਦੇ ਨੇ ਮਿਹਨਤ ਕੀਤੀ 10ਵੀਂ ਫੇਲ ਬੰਦੇ ਨੇ ਤੇ ਉਹ ਟ੍ਰੇਡ ਮਾਰਕੀਟ ਦੇ ਵਿੱਚ ਗਿਆ ਟ੍ਰੇਡ ਮਾਰਕੀਟ ਦੇ ਵਿੱਚ ਉਹ ਅੱਜ ਜਿਹੜੇ ਉਹਦੇ ਗਾ ਪੁੱਤ-ਪੋਤਰ ਆ ਪਾਕੀ ਹੈ ਹਨਾ ਅਮਾਨੀ ਹੋੜੇ ਜਿਹੜੇ ਹੈਗੇ ਆ ਨਿਲਮਾਨੀ ਹੋ ਗਿਆ ਹਨਾ ਵਿਕੇਸ਼ ਮਾਨੀ ਹੋ ਗਿਆ ਅੱਜ ਇੰਨਾ ਵੱਡਾ ਸਾਮਰਾਜ ਖੜਾ ਕਰੀ ਬੈਠੇ ਆ ਫੇਰ ਵੀ ਉਹਨਾਂ ਦੀ ਸੰਤੁਸ਼ਟੀ ਨਹੀਂ ਦਿੱਲੀ ਦੇ ਬਾਰਡਰਾਂ ਤੇ ਦੇਸ਼ ਦੇ ਬਾਰਡਰਾਂ ਤੇ ਬੈਰੀ ਵਾਲਾਂ ਤੇ ਕਿਸਾਨ ਗੋਲੀਆਂ ਖਾਈ ਜਾਂਦੇ ਆ ਸਰਕਾਰ ਤੋਂ ਹੂੰ ਡਾਂਗਾਂ ਖਾਈ ਜਾਂਦੇ ਆ ਹਨਾ ਠੀਕ ਹੈ ਬਿਲਕੁਲ ਹਾਂ ਕਿਉਂਕਿ ਦੇਖੋ ਉਹਨਾਂ ਇੱਕ ਡਰ ਵੀ ਸਾਡੀਆਂ ਜ਼ਮੀਨਾਂ ਨਾਲ ਰੁਕ ਜਾਣ ਤੇ ਉਹਨਾਂ ਬੰਦੇ ਦੀ ਇਹਦੀ ਸੰਤੁਸ਼ਟੀ 500 600 700 ਰੁਪਏ ਦਿਹਾੜੀ ਕਮਾ ਕੇ ਇਹਦੀ ਸੰਤੁਸ਼ਟੀ ਹੈਗੀ ਆ ਕਿੰਦਰ ਭਗਵਾਨ ਨੇ ਮੈਂ ਖੁਸ਼ ਹਾਂ ਪਰ ਯਾਰ ਇਹ ਕੋ ਬੰਦੇ ਆ ਜਿਨ੍ਹਾਂ ਦੇ ਪਿਓ ਨੇ ਬਾਹਰਲੇ ਮੁਲਕ ਜਾ ਕੇ ਪੈਸਾ ਕਮਾਉਣ ਦਾ ਸੋਚਿਆ ਕਿ ਅੱਜ ਉਹ ਅਗਲੀ ਪੀੜ੍ਹੀ ਹੈ ਜਿਹੜੇ ਜਵਾਕ ਹੈ ਇੱਥੇ ਮਤਲਬ ਮੰਨ ਲਓ ਕਿ ਜੇ ਆਪਾਂ ਅੱਧੇ ਮੁਲਕ ਦੇ ਕਬਜ਼ੇ ਕਰੀ ਬੈਠੇ ਹੁਣ ਤੋਂ ਸਮਾ ਅਧਰ ਸਮੁੰਦਰ ਦੇ ਵੀ ਕਬਜਾ ਉਹਨਾਂ ਦਾ ਨਾਲੇ ਪਾਣੀ ਤੇ ਲਕੀਰ ਨਹੀਂ ਵੱਜਦੀ ਉਹਨੋਂ ਵੀ ਸੰਤੁਸ਼ਟੀ ਫਿਰ ਵੀ ਨਹੀਂ ਅੱਛਾ ਬੋਟ ਆ ਵਹੀਂ ਪਾਤੇ ਹਾਂ ਨਹੀਂ ਨਹੀਂ ਇਧਰ ਬਣੀ ਐ ਵੇਖੋ ਭਾਈ ਬੋਟ ਵੀ ਇੰਨੀ ਕਿ ਇਧਰ ਬਣੀ ਐ ਇਹ ਵੀ ਨੋਟ ਕਰਨ ਵਾਲੀ ਗੱਲ ਐ ਅੱਛਾ ਇਧਰ ਬਣੀ ਐ ਕੱਬ ਬਣਾਈ ਆ ਆਪਣੇ کئی ਸਾਲ ਹੋ ਗਏ ਜਬਸੇ ਕਈ ਸਾਲ ਹੋ ਗਏ ਆਧਾਰ ਕਾਰਡ ਸਭ ਪ੍ਰੂਫ ਇਧਰ ਰੱਖੇ ਬੱਚੋਂ ਕੇ ਉਧਰ ਕੇ ਹੈ ਨਾ ਉਹ ਬੱਚੋਂ ਕੇ ਉਧਰ ਉਧਰ ਕੇ ਹੈ ਵੇਖੋ ਯਾਰ ਬੰਦੇ ਨੇ ਸਾਰਾ ਕੁਝ ਇੱਥੇ ਬਣਾਇਆ ਵੇਖੋ ਇੱਥੇ ਆ ਮੈਨ ਲਗਾਲਾ ਬਹੁਤ ਸਾਰੀਆਂ ਚੀਜ਼ਾਂ ਇਹ ਸੋਚਣਾ ਹੈ ਨਾ ਦੇ ਸਹਾਂ ਕੈਮਰਾਮੈਨ ਕੀ ਕਹਿਣਾ ਚਾਹੁੰਦਾ ਕੁਝ ਕਹਿਣਾ ਚਾਹੁੰਨਾ ਪਾਪੜ ਖਾਣਾ ਚਾਹੁੰਦਾ ਹੋਰ ਪਾਪੜ ਨਹੀਂ ਨਹੀਂ ਅੱਛਾ ਤੇ ਫਿਰ ਇਹ پارک ਮੇਂ ਜਹਾਂ ਵੇਚਨੇ ਆ ਤੇ ਮੈਂ ਤਾਂ ਬੈਠੀ ਆ ਗਿਆ ਉਹ ਪੈਸੇ ਆ ਗਿਆ ਸਿਰਫ ਚਲੋ ਹਮ ਹਮ ਸੇ ਆਓ ਨਾਮ ਤਾਂ ਪੁੱਛਿਆ ਨਹੀਂ ਆਪਕਾ ਅਮਰ ਸਿੰਘ ਅਮਰ ਸਿੰਘ ਅਮਰ ਸਿੰਘ ਇਹ ਕੋਈ ਨਾਮ ਹੀ ਅਮਰ ਸਿੰਘ ਆ ਤੁਸੀਂ ਇਹ ਚੀਜ਼ ਵੀ ਸੋਚੋ ਕਿਆ ਬਾਕੀ ਇਧਰ ਅਖੇ ਰੱਖਾ ਕਿ ਉਧਰ ਸੇ ਨਾਮ ਸਾ ਜੇ ਅਮਰ ਸਿੰਘ ਹਾਂ ਪੰਡਿਤ ਨੇ ਅਖੀਤੇ ਲਿਖਾ ਹੈ ਓਕੇ ਬਿਲਕੁਲ ਭਾਈ ਇਹ ਇਹ ਚੀਜ਼ਾਂ ਸੋਚਣੇ ਪਾਣੀਆਂ ਮਿਹਨਤ ਕਰਦੇ ਨੇ ਗੱਡੀ ਚ ਪਰਸੂ ਹਾਲੋ ਆ ਵੀ ਆੜਾ ਬਹੁਤ ਅੱਛਾ ਲਗਾ ਆਪਸੇ ਮਿਲ ਕੇ ਰ ਧੰਨਵਾਦ ਆਪਨੇ ਟਾਈਮ ਦੀ ਆ ਥੈਂਕ ਯੂ ਪਾਪੜ ਵੀ ਦੀਆ ਪਾਪੜ ਵੀ ਦੀਆ ਜੀ ਜੀ ਓਕੇ ਓਕੇ ਟਾਈਮ ਨਹੀਂ ਦੀਆ ਪਾਪ ਅੱਛਾ ਹੈ ਪੈਸੇ ਵੀ ਆਪਾਂ ਐਸੇ ਵੀ ਪੈਸੇ ਵੀ ਦੇਣੇ ਅੱਛਾ ਪੈਸੇ ਵੀ ਨਹੀਂ ਜਰੂਰ ਦੇਣਗੇ ਆਪ ਕੀ ਮੇਨ ਦਾ ਬਿਲਕੁਲ ਇੰਟਰਵਿਊ ਵੀ ਦਿਆ ਪੈਸੇ ਵੀ ਦੇਣੇ ਪੈਸੇ ਵੀ ਦੇਣੇ ਹੈ ਚਲੋ ਅਗਲੀ ਵੀਡੀਓ ਮੇ ਹਮ ਆਪ ਕੋ ਦਿਖਾਏਗੇ ਕਿ ਕੈਸੇ ਇਨ ਕੋ ਪੈਸੇ ਦਿਏ ਹੈ ਹਮਨੇ ਪਾਪੜੋਂ ਕੇ ਤੇ ਆਬ ਹਮਨੇ ਜੇ ਵੀਡੀਓ ਬਣਾਈ ਹੈ ਠੀਕ ਹੈ ਅਭੀ ਖਤਮ ਕਰਾਂਗੇ ਹਾਂ ਅਭੀ ਖਤਮ ਕਰਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਜੀ ਆਲੇ ਵਾਸਤੇ ਰੋ ਰਣਜੀਤ ਕੱਟ ਪੈਸੇ ਵੀਰੇ ਜੁੜੇ ਰਹੋ ਜੀ ਮੇਰੇ ਨਾਲ ਜਸਤਾਰਨ ਸਿੰਘ ਮਲੂਕਾਂ ਧੰਨਵਾਦ ਜੀ ਰਣਜੀਤ ਪੈਸੇ ਦਿੰਦੇ ਹੋਏ ਰਣਜੀਤ ਦਿਖਾਓ ਪੈਸੇ ਇੱਧਰ ਆ ਕੇ ਦਿਓ ਜੀ ਇੱਧਰ ਆ ਕੇ ਕਿੰਨੇ ਪੈਸੇ ਦਿੱਤੇ ਸਾਰੇ ਦੇ ਦੇ ਕਿੰਨੇ ਪੈਸੇ ਹੋਏ ਆਪਕੇ 40 ਰੁਪਏ 40 ਰੁਪਏ ਰਣਜੀਤ ਨੇ ਜਿਹੜਾ ਆਪਣਾ ਜੇਰਾ ਕੱਢ ਕੇ 40 ਰੁਪਏ ਦਿੱਤੇ ਨੇ ਤੇ ਥੈਂਕ ਯੂ ਥੈਂਕ ਯੂ ਥੈਂਕ ਯੂ ਓਕੇ ਜੀ ਧੰਨਵਾਦ ਐ ਕੜਬੁਰੂ ਖੜਕਾ ਦੇ ਮੜਿਆ ਆ ਹਾ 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 ਕੀ ਬਾਤ ਹੈ ਕੀ ਬਾਤ ਹੈ good